ਇਸ ਸਮੇਂ ਦੀ ਵੱਡੀ ਖਬਰ ਲੈ ਕੇ ਆ ਰਹੇ ਹਾਂ, breaking news, big breaking. Sujanpur police ਨੇ ਨਾਕੇ ਦੌਰਾਨ ਦੋ ਵਿਅਕਤੀਆਂ ਕੋਲੋਂ 12 ਕਿਲੋ ਭੁੱਕੀ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਤੇ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਲਵਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਥਾਣਾ ਸੁਜਾਨਪੁਰ ਵਿਖੇ ਤੈਨਾਤ ਏਐਸਆਈ ਸੁਸ਼ੀਲ ਕੁਮਾਰ ਦੀ ਅਗਵਾਈ ਹੇਠ ਪੁਲਿਸ ਪਾਰਟੀ ਗਸ਼ਤ ਦੌਰਾਨ ਸੀ ਤੇ ਮਾਧੋਪੁਰ ਚੌਂਕੀ ਅਤੇ ਜਿਹੜਾ ਹੈ ਪੁਲਿਸ ਵੱਲੋਂ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਜੰਮੂ ਵਾਲੇ ਪਾਸਿਓਂ ਇੱਕ ਗੱਡੀ ਟਾਟਾ ਸੁਮੋ ਆਈ ਤੇ ਪੁਲਿਸ ਨੇ ਉਸ ਨੂੰ ਚੌਂਕੀ ਦੇ ਦੌਰਾਨ ਰੁਕਣ ਦਾ ਇਸ਼ਾਰਾ ਕੀਤਾ, ਪਰ ਕਾਰ ਨੂੰ ਇੱਕ ਵਿਅਕਤੀ ਜਿਹੜਾ ਹੈ ਜੋ ਚਲਾ ਰਿਹਾ ਸੀ ਅਤੇ ਉਸ ਦੇ ਨਾਲ ਇੱਕ ਔਰਤ ਬੈਠੀ ਸੀ, ਜਿਸ ਕੋਲੋਂ ਪੁਲਿਸ ਨੇ ਜਿਹੜਾ ਹੈ ਪੁਲਿਸ ਵੱਲੋਂ ਗੱਡੀ ਨੂੰ ਰੂਟੀਨ ਚੈਕਿੰਗ ਲਈ ਸਾਈਡ ਤੇ ਰੋਕ ਲਿਆ ਗਿਆ ਤੇ ਪੁੱਛਗਿੱਛ ਦੌਰਾਨ ਡਰਾਈਵਰ ਨੇ ਆਪਣਾ ਨਾਂ ਹਰਜੀਤ ਸਿੰਘ ਵਾਸੀ ਮਿਆਨੀ ਟਾਂਡਾ ਹੁਸ਼ਿਆਰਪੁਰ ਦੱਸਿਆ। ਉਸ ਦੇ ਨਾਲ ਵਾਲੀ ਸੀਟ ਤੇ ਬੈਠੀ ਔਰਤ ਨੇ ਆਪਣਾ ਨਾਂ ਰਣਜੀਤ ਕੌਰ ਵਾਸੀ ਪਿੰਡ ਜੰਡਿਆਲੀ ਜਿਹੜਾ ਹੈ ਜੰਡਿਆਲੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੱਸਿਆ ਹੈ ਤੇ ਪੁਲਿਸ ਨੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਤਾਂ ਉਸ ਵਿੱਚੋਂ 12 ਕਿਲੋ ਭੁੱਕੀ ਬਰਾਮਦ ਹੋਈ। ਥਾਣਾ ਸੁਜਾਨਪੁਰ ਦੀ ਪੁਲਿਸ ਨੇ ਕਾਰ ਅਤੇ ਭੁੱਕੀ ਨੂੰ ਕਬਜ਼ੇ ਵਿੱਚ ਲੈ ਕੇ ਹਰਜੀਤ ਸਿੰਘ ਅਤੇ ਰਣਜੀਤ ਕੌਰ ਖਿਲਾਫ ਜਿਹੜਾ ਹੈ ਉਹ ਮਾਮਲਾ ਦਰਜ ਕਰ ਦਿੱਤਾ ਹੈ ਤੇ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਜੀ, ਇਹ ਕੱਲ੍ਹ ਸਾਡੀ ਪੁਲਿਸ ਪਾਰਟੀ ਇਸ ਸੁਸ਼ੀਲ ਜੀ ਵੱਲੋਂ ਆਪਣੇ ਪੁਲਿਸ ਪਾਰਟੀ ਸਮੇਤ ਮਾਧੋਪੁਰ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਰੂਟੀਨ ਚੈਕਿੰਗ ਕਰਦਿਆਂ ਹੀ ਇੱਕ ਗੱਡੀ ਆਈ ਹੈ ਜੰਮੂ ਸਾਈਡ ਤੋਂ ਟਾਟਾ ਸੁਮੋ। ਜਦੋਂ ਉਹਨੂੰ ਰੋਕਿਆ ਤੇ ਉਹਦੇ ਵਿੱਚੋਂ ਉਹ ਬੰਦਾ ਉਹ ਥੋੜ੍ਹਾ ਘਬਰਾ ਗਿਆ ਤੇ ਜਦੋਂ ਗੱਡੀ ਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ ਤੇ ਉਹਦੇ ਵਿੱਚ ਸਾਨੂੰ 12 ਕਿਲੋ ਭੁੱਕੀ ਮਿਲੀ ਹੈ ਤੇ ਉਹਦੀ ਘਰ ਵਾਲੀ ਵੀ ਉਹਦੇ ਨਾਲ ਸੀ, ਜਿਹਨੂੰ ਪਤਾ ਸੀ ਸਾਰਾ, ਤੇ ਅਸੀਂ ਦੋਨਾਂ ਦੀ ਅਰੈਸਟ ਪਾ ਕੇ ਤੇ ਜਿਹੜੀ ਇਹਨਾਂ ਦੇ ਖਿਲਾਫ ਆਪਾਂ ਪਰਚਾ ਦਰਜ ਕੀਤਾ ਹੈ ਤੇ ਰਿਕਵਰੀ ਕੀਤੀ ਹੈ ਜੀ।
ਸਰ, ਇਹਨਾਂ ਖਿਲਾਫ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਹਾਂਜੀ, ਇਹਦੇ ਜਿਹੜਾ ਇਹ ਬੰਦਾ ਹੈ, ਇਹਦੇ ਖਿਲਾਫ, ਇਹ ਟਾਂਡੇ ਦਾ ਰਹਿਣ ਵਾਲਾ ਆ, ਹੁਸ਼ਿਆਰਪੁਰ ਦਾ, ਹਰਜੀਤ ਸਿੰਘ। ਇਹਦੇ ਖਿਲਾਫ ਪਹਿਲਾਂ ਵੀ ਭੁੱਕੀ ਦਾ ਹੀ ਮਾਮਲਾ ਦਰਜ ਆ। 15 ਕਿਲੋ ਭੁੱਕੀ ਰਿਕਵਰ ਹੋਈ ਇਹਦੇ ਕੋਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।